ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੇ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨੈ ਕੀਨੇ। ਮਨ ਰੇ ਕੌਣ ਕੁਮਤ ਤੈ ਲੀਨੇ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨੈ ਕੀਨੇ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨੈ ਉਪਜੋ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਬਹੁਤ ਜਨਮ ਭਰਮ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਕਹਿਲਾਉਣ ਵਾਲੇ ਤਿਲਕ ਜੰਜੂ ਦੇ ਰਾਖੇ ਸਤਿਗੁਰੂ ਅੱਜ ਦਾ ਪਾਵਨ ਹੁਕਮ ਸੋਰਠ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਇਕੱਤੀ ਅਤੇ ਛੇ ਸੌ ਬੱਤੀ ਤੇ ਸਤਿਗੁਰੂ ਅੱਜ ਦਾ ਪਾਵਨ ਹੁਕਮ ਜਾਰੀ ਕਰਦੇ ਹਨ। ਆਪਣੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਨੂੰ ਕਲਯੁਗ ਜੀਵਾਂ ਨੂੰ ਸਮਝਾਉਂਦੇ ਹਨ ਸਤਿਗੁਰੂ, ਮਨ ਰੇ ਕਵਨ ਕੁਮਤ ਤੈ ਲੀਨੀ। ਹੇ ਮੇਰੇ ਮਨਾ, ਤੂੰ ਕਿਹੜੀ ਮੱਤ ਧਾਰਨ ਕਰ ਲਈ ਹੈ? ਤੂੰ ਕਿਹੜੀ ਮੱਤ ਤੇ ਤੁਰ ਪਿਆ ਹੈ? ਪਰ ਦਾਰਾ ਨਿੰਦਿਆ ਰਸ ਰਚਿਓ। ਨਿੰਦਿਆ ਚੁਗਲੀ, ਪਰ ਦਾਰਾ ਪਰਾਈ ਇਸਤਰੀ, ਤੇ ਇਹਨਾਂ ਰਸਾਂ ਦੇ ਵਿੱਚ ਤੂੰ ਆਪਣੇ ਆਪ ਨੂੰ ਰਸ ਲਿਆ ਹੈ, ਇਹਨਾਂ ਰਸਾਂ ਦੇ ਵਿੱਚ ਖਚਤ ਹੋ ਗਿਆ ਹੈ। RAM ਭਗਤ ਨਹੀਂ ਕੀਨੀ, RAM ਦਾ ਨਾਮ ਕਦੀ ਜਪਿਆ ਹੀ ਨਹੀਂ। ਜਿਸ ਕਰਮ ਵਾਸਤੇ ਤੈਨੂੰ ਪਰਮੇਸ਼ਰ ਨੇ ਬੰਦਾ ਬਣਾਇਆ, ਬੰਦਗੀ ਤੂੰ ਕੀਤੀ ਨਹੀਂ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲਿਆ ਨਹੀਂ, ਲੱਗਾ ਕਿ ਤੁਫਕੜੇ ਸਭ ਮੁੱਕਦੀ ਚੱਲੀ ਰਹਿਣ। ਜੀਵਨ ਰੂਪੀ ਰਾਤ ਮੁੱਕਦੀ ਜਾ ਰਹੀ ਹੈ, ਤੂੰ ਹੋ ਰਿਹਾ ਹੀ ਰੁਝੇਵਿਆਂ ਦੇ ਵਿੱਚ ਰੁੱਝ ਗਿਆ ਹੈ। ਤੈਨੂੰ ਪਰਮੇਸ਼ਰ ਨੇ ਬੰਦਗੀ ਕਰਨ ਵਾਸਤੇ ਭੇਜਿਆ ਹੈ। ਮਨ ਰੇ ਕਵਨ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਮੁਕਤ ਪੰਥ, ਪੰਥ ਕਹਿੰਦੇ ਰਸਤਾ, ਮੁਕਤੀ ਵਾਲੇ ਰਸਤੇ ਨੂੰ ਜਾਣਿਆ ਨਹੀਂ, ਉਹਨੂੰ ਉਹਦੀ ਪਛਾਣ ਹੀ ਨਹੀਂ ਕੀਤੀ। ਜਿਹੜੇ ਰਸਤੇ ਤੇ ਤੁਰ ਕੇ ਮੁਕਤੀ ਦੇ ਦਰਵਾਜ਼ੇ ਤੱਕ ਪਹੁੰਚਣਾ ਸੀ, ਉਧਰ ਨੂੰ ਤੁਰਿਆ ਹੀ ਨਹੀਂ, ਉਧਰ ਨੂੰ ਪੈਰ ਹੀ ਨਹੀਂ ਪੁੱਟਿਆ, ਤੇ ਸਾਰਾ ਦਿਨ ਸਾਰੀ ਉਮਰ ਧਨ ਜੋੜਨ ਵਾਸਤੇ, ਧਨ ਇਕੱਠਾ ਕਰਨ ਵਾਸਤੇ ਹੀ ਲੰਘਾ ਦਿੱਤੀ। ਮੁਕਤ ਪੰਥ ਨ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਸਾਰੀ ਉਮਰ ਧਨ ਜੋੜਦਾ ਹੀ ਚਲਾ ਗਿਆ, ਧਨ ਇਕੱਠਾ ਕਰਦਾ ਰਿਹਾ ਸਾਰੀ ਉਮਰ। ਜੋ ਮੁਕਤੀ ਦਾ ਪਾਤਰ ਸੀ, ਜੋ ਮੁਕਤੀ ਵਾਲਾ ਰਸਤਾ ਸੀ, ਉਸ ਤੇ ਨਹੀਂ ਤੁਰਿਆ।
ਤੇ ਸਾਰੀ ਉਮਰ ਧਨ ਇਕੱਠਾ ਕਰਦਿਆਂ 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 ਜਿੰਨਾ ਧਨ ਇਕੱਠਾ ਕੀਤਾ, ਸਤਿਗੁਰੂ ਅੱਗੇ ਕਹਿੰਦੇ ਨੇ ਅੰਤ ਸੰਗ ਕਾਹੂ ਨਹੀਂ ਦੀਨਾ। ਸਾਰੀ ਉਮਰ ਜਿਹੜਾ ਧਨ ਇਕੱਠਾ ਕਰਦਾ ਰਿਹਾ, ਆਖਰਲੇ ਵੇਲੇ ਉਸ ਧਨ ਨੇ ਸਾਥ ਨਹੀਂ ਦਿੱਤਾ, ਉਹ ਨਾਲ ਨਹੀਂ ਚੱਲਿਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਝੂਠਾ ਹੀ ਇਸ ਧਨ ਦੇ ਨਾਲ ਆਪਣੇ ਆਪ ਨੂੰ ਬੰਨ੍ਹੀ ਰੱਖਿਆ ਈ। ਸਾਰੀ ਉਮਰ ਇਕੱਠਾ ਕਰਦਾ ਰਿਹਾ, ਆਖਰਲੇ ਵੇਲੇ ਉਹਨੇ ਤੇਰਾ ਸਾਥ ਨਹੀਂ ਦਿੱਤਾ, ਨਾਲ ਨਹੀਂ ਚੱਲਿਆ, ਨਾਲ ਤੇਰੇ ਨਿਭਿਆ ਨਹੀਂ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰੂ ਜਨ ਸੇਵਿਓ। ਨਾ ਗੁਰੂ ਦੇ ਦਰ ਤੇ ਆ ਕੇ ਗੁਰੂ ਦੀ ਸੇਵਾ ਕੀਤੀ, ਨਾ ਹਰੀ ਅਕਾਲ ਪੁਰਖ ਪਰਮਾਤਮਾ ਦਾ ਭਜਨ ਬੰਦਗੀ ਕੀਤੀ, ਤੇ ਨਾ ਹੀ ਗੁਰੂ ਦੇ ਦਰ ਤੇ ਆ ਕੇ ਸੇਵਾ ਕਰਕੇ ਐਸਾ ਕੋਈ ਗਿਆਨ ਤੇਰੇ ਅੰਦਰ ਪ੍ਰਗਟ ਹੋਇਆ, ਕੋਈ ਐਸੇ ਗਿਆਨ ਦੀ ਜੋਤ ਵੀ ਨਹੀਂ ਅੰਦਰ ਜਗੀ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਉਪਜਿਓ ਕੁਛ ਗਿਆਨਾ। ਨਾ ਤੈਨੂੰ ਅੰਦਰ ਗਿਆਨ ਆਇਆ, ਨਾ ਤੇਰੇ ਅੰਦਰ ਗਿਆਨ ਦਾ ਪ੍ਰਕਾਸ਼ ਹੋਇਆ, ਨਾ ਹਰੀ ਅਕਾਲ ਪੁਰਖ ਪਰਮਾਤਮਾ ਦੀ ਤੂੰ ਬੰਦਗੀ ਕੀਤੀ, ਨਾ ਗੁਰੂ ਦੇ ਦਰ ਤੇ ਆ ਕੇ ਗੁਰੂ ਦੀ ਸੇਵਾ ਕੀਤੀ। ਘਟ ਹੀ ਮਾਹੇ ਨਿਰੰਜਨ ਤੇਰੇ, ਤੈ ਖੋਜਤ ਉਦਿਆਨਾ। ਘਟ ਹੀ, ਘਟ ਕਹਿੰਦੇ ਸਰੀਰ ਨੂੰ, ਤੇਰੇ ਅੰਦਰ ਹੀ ਨਿਰੰਜਨ ਇਸ ਮਾਲਕ ਬੈਠਾ ਹੈ, ਪਰਮੇਸ਼ਰ ਬੈਠਾ ਹੈ। ਤੂੰ ਹੋਰ ਹੀ ਰੁਝੇਵਿਆਂ ਦੇ ਵਿੱਚ ਰੁੱਝਿਆ ਹੋਇਆ ਪਰਮੇਸ਼ਰ ਨੂੰ ਹੋਰ ਹੋਰ ਥਾਂ ਤੇ ਹੀ ਲੱਭੀ ਜਾ ਰਿਹਾ ਹੈ, ਪਰਮੇਸ਼ਰ ਤੇਰੇ ਅੰਦਰ ਹੈ। ਸਤਿਗੁਰ ਕਹਿ ਰਹੇ ਹਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਘਟ ਹੀ ਮਾਹੇ ਨਿਰੰਜਨ ਤੇਰੋ, ਤੇਰੇ ਅੰਦਰ, ਤੇਰੇ ਘਟ ਦੇ ਵਿੱਚ, ਤੇਰੇ ਸਰੀਰ ਦੇ ਅੰਦਰ ਹੀ ਬੈਠਾ ਹੈ। ਤੈਂ ਖੋਜਤ ਉਦਿਆਨਾ, ਤੇ ਉਹਨੂੰ ਬਾਹਰ ਜੰਗਲਾਂ ਬੇਲਿਆਂ 'ਚ ਲੱਭਦਾ ਫਿਰਦਾ ਹੈ, ਪਹਾੜਾਂ 'ਚ ਜਾ ਕੇ ਲੱਭਦਾ ਫਿਰਦਾ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਬੜਾ ਚਿਰ ਹੋ ਗਿਆ ਜੰਮਦਿਆਂ ਮਰਦਿਆਂ ਮਰਦਿਆਂ ਜੰਮਦਿਆਂ ਜੰਮਦਿਆਂ ਮਰਦਿਆਂ, ਪਤਾ ਨਹੀਂ ਕਿੰਨੇ ਕੁ ਗੇੜੇ ਹੋ ਗਏ ਹਨ, ਲੇਕਿਨ ਹਾਲੇ ਤੱਕ ਅਸਥਿਰ ਮਤ ਤੈਨੂੰ ਆਈ ਨਹੀਂ, ਜਿਹੜਾ ਇੱਕ ਥਾਂ ਤੇ ਟਿਕਿਆ ਨਹੀਂ। ਅਸਥਿਰ ਸਦਾ ਕਾਇਮ ਰਹਿਣ ਵਾਲੀ ਮਤ, ਜਿਹਨੂੰ ਧਾਰ ਕੇ ਤੂੰ ਸਦਾ ਕਾਇਮ ਰਵੇਂ, ਇਹ ਜੰਮਣ ਅਤੇ ਮਰਨ ਦੇ ਚੱਕਰ ਚੋਂ ਬਚ ਜਾਵੇਂ, ਉਹ ਹਾਲੇ ਵੀ ਨਹੀਂ ਮਤ ਆਈ। ਬੜੇ ਜਨਮ ਹੋ ਗਏ ਹਨ ਇਸ ਇਸ ਚੱਕਰ ਦੇ ਵਿੱਚ, ਇਸ ਫੇਰ ਦੇ ਵਿੱਚ ਫਿਰਦਿਆਂ ਨੂੰ, ਚੁਰਾਸੀ ਦੇ ਗੇੜ ਦੇ ਵਿੱਚ। ਬਹੁਤ ਜਨਮ ਭਰਮਤ ਤੈ ਹਾਰਿਓ, ਬੜੇ ਜਨਮਾਂ ਦੇ ਫਿਰਦਾ ਫਿਰਦਾ ਹਾਰ ਗਿਆ ਹੈ। ਅਸਥਿਰ ਮਤ ਨਹੀਂ ਪਾਈ, ਹਾਲੇ ਤੱਕ ਵੀ ਐਸੀ ਮਤ ਨਹੀਂ ਆਈ ਜਿਹਦੇ ਨਾਲ ਸਥਿਰ ਹੋ ਜਾਵੇਂ ਇੱਕ ਥਾਂ ਤੇ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਨਾਨਕ ਨੌਵੇਂ ਨਾਨਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਹਨ ਕਿ ਮੈਨੂੰ ਮੇਰੇ ਗੁਰੂ ਨੇ ਇਹ ਗੱਲ ਦੱਸ ਦਿੱਤੀ, ਇਹ ਗੱਲ ਬੁਝਾ ਦਿੱਤੀ ਹੈ। ਮਾਨਸ ਦੇ ਮਾਨਸ ਦੇ ਪਾਏ ਪਦ ਹਰ ਭਜ। ਜੇ ਮਾਨਸ ਦੇਹ ਨੂੰ ਸਦਾ ਕਾਇਮ ਰਹਿਣ ਵਾਲੀ ਪਦਵੀ ਦੇ ਵਿੱਚ ਰੱਖਣਾ ਹੈ, ਐਸੀ ਪਦਵੀ ਇਹਨੂੰ ਦੇਣੀ ਹੈ ਤੇ ਹਰੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਨੀ ਪਵੇਗੀ। ਜੇ ਇਸ ਮਨੁੱਖਾ ਦੇਹੀ ਨੂੰ, ਇਸ ਨੂੰ ਜੰਮਣ ਅਤੇ ਮਰਨ ਦੇ ਚੱਕਰ ਚੋਂ ਬਾਹਰ ਕੱਢਣਾ ਹੈ, ਸਦਾ ਵਾਸਤੇ ਸਥਿਰ ਰਹਿਣ ਵਾਲੀ ਜੇ ਇਹਨੂੰ ਮਤ ਆਵੇ ਤਾਂ ਗੁਰ ਦੀ ਬੰਦਗੀ ਕਰਨੀ ਪਏਗੀ, ਗੁਰ ਦੀ ਸੇਵਾ ਭਜਨ ਕਰਨਾ ਪਏਗਾ। ਨਾ ਮਾਨਸ ਦੇਹ ਮਨੁੱਖਾ ਦੇਹੀ, ਮਾਨਸ ਦੇਹ ਪਾਏ ਪਦ ਹਰ ਭਜ। ਹਰੀ ਅਕਾਲ ਪੁਰਖ ਪਰਮਾਤਮਾ ਦਾ ਭਜਨ ਕਰਨਾ, ਉਹਦੀ ਬੰਦਗੀ ਕਰਨੀ ਮਨੁੱਖਾ ਦੇਹੀ ਵਾਸਤੇ ਉੱਤਮ ਪਦਵੀ ਹੈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਮੈਨੂੰ ਮੇਰੇ ਗੁਰੂ ਨੇ ਇਹ ਗੱਲ ਦੱਸੀ ਹੈ, ਗੁਰੂ ਨੇ ਇਹ ਸਮਝ ਦੇ ਦਿੱਤੀ, ਸੋਝੀ ਦੇ ਦਿੱਤੀ ਹੈ ਕਿ ਹਰੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਨ ਕੇ ਹੀ ਇਸ ਮਨੁੱਖਾ ਦੇਹੀ ਨੂੰ ਜੰਮਣ ਅਤੇ ਮਰਨ ਦੇ ਚੱਕਰ ਚੋਂ ਬਚਾਇਆ ਜਾ ਸਕਦਾ ਹੈ, ਵਰਨਾ ਫਿਰ ਚੁਰਾਸੀ ਦੇ ਗੇੜ ਦੇ ਵਿੱਚ ਪੈ ਗਏ। ਚੁਰਾਸੀ ਲੱਖ ਜੋਨ ਪਾਈ, ਮਾਨਸ ਕੋ ਪ੍ਰਭ ਦੇ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ, ਸੋ ਆਏ ਜਾਏ ਦੁੱਖ ਪਾਏਂਦਾ। ਚੁਰਾਸੀ ਲੱਖ ਜੋਨੀਆਂ ਬਣਾਈਆਂ ਹਨ, ਚੁਰਾਸੀ ਲੱਖ ਜੋਨੀਆਂ ਦਾ ਸਰਤਾਜ ਬਣਾਇਆ ਮਨੁੱਖਾ ਮਨੁੱਖ ਨੂੰ। ਤੇ ਮਨੁੱਖ ਦੇ ਜੋਨੀ ਦੇ ਵਿੱਚ ਆ ਕੇ ਵੀ ਜੇ ਬੰਦਗੀ ਨਾ ਕੀਤੀ, ਜੇ ਇਹ ਵੀ ਮਨੁੱਖਾ ਦੇਹੀ ਹੱਥੋਂ ਲੱਗ ਗਿਆ ਸਮਾਂ, ਫਿਰ ਉਹੀ ਚੁਰਾਸੀ ਦਾ ਅੱਗੇ ਗੇੜ ਹੈ, ਫਿਰ ਉਹੀ ਜੰਮਣ ਅਤੇ ਮਰਨ ਦਾ ਗੇੜ ਦੇ ਵਿੱਚ ਪੈ ਜਾਏਗਾ। ਸਤਿਗੁਰ ਕਹਿੰਦੇ ਹਨ ਇੱਕੋ ਇੱਕ ਰਸਤਾ ਹੈ ਮਨੁੱਖਾ ਦੇਹੀ ਦਾ ਚੁਰਾਸੀ ਦੇ ਗੇੜ ਚੋਂ ਬਚਣ ਵਾਸਤੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣ ਦਾ ਇੱਕੋ ਇੱਕ ਰਸਤਾ ਹੈ ਮਨੁੱਖਾ ਦੇਹੀ। ਤੇ ਮਨੁੱਖਾ ਦੇਹੀ ਦੇ ਵਿੱਚ ਆ ਕੇ ਜੇ ਨਾਮ ਨਹੀਂ ਜਪਿਆ, ਫਿਰ ਇਸ ਪੌੜੀ ਤੇ ਜੋ ਨਰ ਚੁੱਕੇ, ਸੋ ਆਏ ਜਾਏ ਦੁੱਖ ਪਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।